ਵੇਖ ਤੇ ਸਹੀ ਆ ਮੁੰਡੇ ਦਾ ਹਾਲ, ਜਿਉਂ-ਜਿਉਂ ਦੁਪਹਿਰ ਚੜ੍ਹਦੀ ਜਾਂਦੀ ਆ ਉਦੋਂ ਉਦੋਂ ਇਹਦੀ ਨੀਂਦ ਗੂੜੀ ਹੋਈ ਜਾਂਦੀ ਆ। ਇਹਨੂੰ ਕੋਈ ਪਤਾ ਨਹੀਂ ਕਿ ਦਿਨ ਕਿੱਥੇ ਚੜ੍ਹਿਆ ਤੇ ਕਿੱਥੇ ਨਹੀਂ। ਵੇ ਮੁੰਡਿਆ ਉੱਠ ਜਾ, ਬਾਹਰ ਵੇਖ ਲੈ ਦੁਪਹਿਰ ਚੜ੍ਹ ਗਈ ਆ। ਵੇ ਉੱਠ ਜਾ।
ਉਹ ਮਾਤਾ ਜਹਾਜ਼ੇ ਚੜਨਾ ਉੱਠ ਕੇ, ਉਹ ਗੱਲ ਡਰਾਮੇ ਕਰੀ ਜਾਂਦੇ ਹੁੰਦੇ ਤੁਸੀਂ।
ਵੇ ਜਹਾਜ਼ੇ ਵੀ ਚੜੇਗਾ ਤਾਂ ਜੇ ਉੱਠੇਗਾ, ਮੰਜਾ ਛੱਡੇਗਾ ਤੇ। ਉੱਠ ਜਾ।
ਮਾਤਾ ਕੋਈ ਕੰਮ ਕੁਮ ਕਰ ਲਾ।
ਵੇ ਕੰਮ ਮੈਂ ਸਾਰੇ ਕਰ ਲਏ, ਮੈਂ ਤਾਂ ਨਹਾ ਧੋ ਵੀ ਲਿਆ ਆ। ਤੂੰ ਆਪਣਾ ਵੇਖ ਵੀ ਤੂੰ ਕਦੋਂ ਕੰਮ ਕਰਨਾ ਆ। ਹੈ ਇਹਨੂੰ ਸ਼ਰਮ ਕੋਈ? ਜਦੋਂ ਦੋ ਵੱਜਣੇ ਆ ਉਦੋਂ ਬਾਹਰ ਨਿਕਲ ਜਾਣਾ ਫਿਰਨ ਨੂੰ। ਵੇ ਜਦੋਂ ਤੇਰੀ ਪੜ੍ਹਾਈ ਪੂਰੀ ਹੋ ਗਈ ਕੋਈ ਕੰਮਕਾਰ ਵੀ ਵੇਖ ਲਾ ਹੁਣ, ਕਿ ਮੰਜੇ ਤੇ ਪਿਆ ਰਹਿਣਾ ਕਰਨਾ ਆ। ਵੀ ਉੱਠ ਜਾ। ਬਸ ਸੁੱਤਾ ਰਵੀਂ, ਐਡਾ ਚਵਲ ਮੁੰਡਾ ਆ ਨਾ, ਉੱਠਦਾ ਹੀ ਨਹੀਂ, ਢੀਠ ਹੋਇਆ ਆ, ਮੰਜਾ ਮਲ ਕੇ ਤੇ ਪਿਆ ਰਹਿੰਦਾ ਬਸ ਸਾਰਾ ਦਿਨ। ਕੋਈ ਇਹਨੂੰ ਸ਼ਰਮ ਨਹੀਂ ਹੈਗੀ ਵੀ ਮੈਂ ਉੱਠਣਾ, ਕੋਈ ਕੰਮਕਾਰ ਵੇਖਣਾ ਕਿ ਨਹੀਂ ਵੇਖਣਾ। ਲੋਕਾਂ ਦੇ ਨਿਆਣੇ ਕਿਤੇ ਪੜ੍ਹ ਲਿਖ ਕੇ ਕੰਮ ਵੀ ਲੱਗ ਗਏ ਆ, ਤੂੰ ਨਾ ਕੁਛ ਵੀ ਕਰੀ। ਤੂੰ ਪਿਓ ਦਾ ਪੁੱਤਾ ਮੰਜੇ ਤੇ ਪਿਆ ਰਵੀਂ।
ਜਦੋਂ ਨੀਂਦ ਆਉਂਦੀ ਉਦੋਂ ਮਾਤਾ ਆਣ ਕੇ ਰੌਲਾ ਪਾਈ ਜਾਂਦੀ। ਮਾਤਾ ਵਾਲੀ ਹੱਦ ਹੀ ਹੋਈ ਯਾਰ। ਫੋਨ ਕਿਹਦਾ ਆ ਗਿਆ ਹੁਣ? ਹੈਲੋ। ਹੂੰ ਆ ਗਿਆ ਆ ਗਿਆ ਬਸ ਪੰਜ ਮਿੰਟ ਚ ਆ ਗਿਆ। ਆਹੋ ਆ ਗਿਆ ਆ ਗਿਆ ਬਸ ਆ ਗਿਆ। ਇੱਕ ਤੇ ਬੜੀ ਮੁਸ਼ਕਲ ਸੈੱਟ ਹੁੰਦੇ ਭਰਾ। ਬੂਟ ਕਿੱਥੇ ਈ ਉਹ? ਮਾਤਾ ਮਾਤਾ ਇੱਥੇ ਬੈਠੀ ਜਾ, ਚਾਹ ਬਣਾ ਲਿਆ ਫਟਾਫਟ, ਛੇਤੀ ਕਰੀ। ਛੇਤੀ ਕਰੀ।
ਨਹੀਂ ਉੱਠ ਗਿਆ ਹੁਣ ਤੂੰ? ਆ ਗਿਆ ਹੋਣਾ ਕੋਈ ਫੋਨ ਤੈਨੂੰ ਯਾਰਾਂ ਦੋਸਤਾਂ ਦਾ, ਹੁਣ ਤੈਨੂੰ ਜਾਗ ਵੀ ਆ ਗਈ ਆ।
ਜਾਣਾ ਮੈਂ ਕਿਤੇ। ਮੈਂ ਜਾਣਾ ਕਿ ਉਹ ਜਾਣਾ ਮੈਂ ਕਿਤੇ, ਛੇਤੀ ਕਰ ਛੇਤੀ ਕਰ। ਨਾਲੇ ਬੂਟ ਵੀ ਲੱਭਦੀ।
ਉਹ ਤਾਂ ਮੈਨੂੰ ਪਤਾ ਹੀ ਆ ਵੀ ਤੂੰ ਜਾਣਾ ਆ।
ਮਾਤਾ ਪ੍ਰਵਚਨ ਨਾ ਸੁਣਾ, ਜਾ ਚਾਹ ਬਣਾ ਛੇਤੀ ਕਰ ਜਾ। ਨਾਲੇ ਮੈਨੂੰ ਵੀ ਬੂਟ ਮੇਰੇ ਲੱਭਦੀ ਛੇਤੀ।
ਬੂਟ ਮੈਨੂੰ ਨਹੀਂ ਪਤਾ, ਜਿੱਥੇ ਲਾਏ ਆ ਨਾ ਉੱਥੇ ਵੇਖ, ਸੁੱਟ ਦਿਨਾ ਏਦਾਂ ਹੀ ਚੀਜ਼ਾਂ ਕਦੀ ਉਧਰ ਨੂੰ ਕਦੀ ਉਧਰ ਨੂੰ। ਬੂਟ ਆਪਣੇ ਲੱਭ ਲਾ, ਮੈਂ ਚਾਹ ਲਿਆਉਣ ਲੱਗੀ।
ਉਹ ਜਾ ਚਾਹ ਤੇ ਬਣਾ ਲਾ ਮਾਤਾ, ਕੀ ਕਰਨ ਦੀ ਤੂੰ?
ਮਾਤਾ, ਕਿੱਥੇ ਆ?
ਵੇ ਆ ਖੋਪੇ ਜੇ ਲਾ ਲਾ, ਤੇਰੇ ਸਾਹਮਣੇ ਖਲੋਤੀ ਆ, ਕਿਉਂ ਬੋਤਲਿਆ ਫਿਰਦਾ ਆ?
ਮਾਤਾ, ਤੂੰ ਜਦੋਂ ਆਈ ਤੂੰ ਦਿਵਾਲੇ ਹੋ ਜਾਨੀ ਆ। ਚੱਲ ਇੰਨੀ ਗੱਲ ਛੱਡ, ਰੋਟੀ ਬਣਾਈ ਓ?
ਫੁਲਕੇ ਬਣਾਏ ਆ, ਸਬਜ਼ੀ ਹੈ ਨਹੀਂ ਆ। ਜਦ ਦੌੜ ਕੇ ਨਾ ਵਿਪਨ ਕੋ ਸਬਜ਼ੀ ਫੜ ਲਿਆ ਤੇ ਮੈਂ ਫਿਰ ਸਬਜ਼ੀ ਬਣਾਉਣੀ ਆ। ਤੈਨੂੰ ਹੀ ਡੀਕਣ ਡਈ ਸੀ, ਮੈਂ ਕਿਹਾ ਗਰਦੌਰੀ ਕਰਕੇ ਆ ਹੀ ਜਾਵੇ।
ਮੈਂ ਨੀ ਜਾਣਾ ਤੂੰ ਸਬਜ਼ੀ ਲੈਣ, ਉਹ ਇੰਨੀ ਗਰਮੀ ਪੈਣ ਦੀ, ਸਬਜ਼ੀ ਲੈ ਕੇ ਆ ਇੱਥੇ।
ਨਹੀਂ, ਨਾਲੇ ਮੈਨੂੰ ਇਹ ਦੱਸ ਵੀ ਜਿੱਥੇ ਦੁਪਹਿਰਾਂ ਦਾ ਗਿਆ ਆ ਫਿਰਨ, ਉਹਨਾਂ ਨੇ ਤੈਨੂੰ ਰੋਟੀ ਨਹੀਂ ਪੁੱਛੀ? ਦੋ ਤਿੰਨ ਘੰਟੇ ਖੱਜਲ ਹੋ ਕੇ ਤੇ ਆ ਗਿਆ ਆ, ਹੁਣ ਹੁਣ ਰੋਟੀਆਂ ਇੱਥੇ ਭਾਲਦਾ ਆ।
ਨਹੀਂ ਤੇ ਮੈਂ ਹੋਟਲ 'ਚ ਗਿਆ ਸੀ ਕਿ ਉੱਥੇ ਗਾੜੀ ਮੈਨੂੰ ਰੋਟੀ ਮਿਲ ਜਾਣੀ ਸੀ। ਮੈਂ ਤੇ ਉਦਾਂ ਹੀ ਜ਼ਰੂਰੀ ਕੰਮ ਗਿਆ ਸੀ ਕਿਤੇ।
ਵੇ ਪਤਾ ਮੈਨੂੰ ਜਿਹੜੇ ਤੂੰ ਜ਼ਰੂਰੀ ਕੰਮ ਗਿਆ ਸੀ, ਜਾਣਦੀ ਮੈਂ ਤੈਨੂੰ ਚੰਗੀ ਤਰ੍ਹਾਂ। ਤੇ ਫਿਰ ਤੂੰ ਦੱਸ ਗਿਆ ਕਿੱਥੇ ਸੀ?
ਏਦਾਂ ਕਰ, ਅੰਦਰੋਂ ਨਾ ਕਾਪੀ ਤੇ ਪੈਨ ਲੈ ਕੇ ਆ, ਮੈਂ ਤੈਨੂੰ ਲੈ ਕੇ ਦਵਾਂ ਕਿੱਥੋਂ ਆਇਆ ਤੇ ਕਿੱਥੋਂ ਜਾਣਾ ਵਾ।
ਜ਼ਬਾਨ ਵੇਖ ਕਿੰਨੀ ਚੱਲਦੀ ਆ।
ਸਾਰੀਆਂ ਮਾਤਾ ਗੱਲਾਂ ਛੱਡ, ਤੂੰ ਰੋਟੀ ਦੇ ਚੱਲ।
ਰੋਟੀ ਹੈਗੀ ਆ, ਚਾਰ ਨਾ ਖਾ ਲਾ।
ਉਹ ਕੋਈ ਗੱਲ ਨਹੀਂ, ਖਾ ਲੈਨੇ ਚਾਰ ਨਾਲ ਹੀ। ਮਾਤਾ, ਰੋਟੀ ਰੋਟੀ ਰਹਿਣ ਦੇ, ਮੈਂ ਚੱਲਿਆ ਕਿਤੇ ਕੰਮ।
ਨਹੀਂ, ਹੁਣ ਕਿੱਥੇ ਚੱਲਿਆ ਆ?
ਮੈਂ ਕੰਮ ਚੱਲਿਆ ਵਾਂ, ਤੈਨੂੰ ਦੱਸਣਾ ਜ਼ਰੂਰੀ ਨਹੀਂ ਹੈਗਾ।
ਵੇਖਾਂ ਹਾਂ, ਮੁੰਡਾ ਤੇ ਕਿਤੇ ਸੌਂਦਾ ਗਿੰਦਾ ਹੀ ਨਹੀਂ। ਮੈਂ ਰੋਟੀ ਪਾਉਣ ਡਈ ਆ ਤੇ ਉਹ ਤੁਰ ਵੀ ਪਿਆ ਆ। ਪਤਾ ਨਹੀਂ ਇਹਨੂੰ ਕਿਹੜੇ ਜ਼ਰੂਰੀ ਕੰਮ ਪਏ ਰਹਿੰਦੇ ਆ। ਸਿੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਤੂੰ ਦੱਸਿਆ ਹੀ ਨਹੀਂ ਮੈਂ ਆਉਣਾ।
ਮੈਂ ਕਿਹਾ ਚੱਲ ਕੋਈ ਨਹੀਂ, ਅੱਜ ਏਦਾਂ ਹੀ ਚੱਲ ਜਾਂਦੀ ਆ, ਮੰਮੀ ਖੁਸ਼ ਹੋਊਗੀ ਵੇਖ ਕੇ।
ਅੱਛਾ ਅੱਛਾ, ਹੋਰ ਸੁਣਾ, ਠੀਕ ਠਾਕ?
ਹਾਂ ਹਾਂ, ਵਧੀਆ, ਠੀਕ ਆ। ਆ ਜਾਓ, ਗਰਮੀ ਬੜੀ ਹੈ ਅੱਜ ਤੇ, ਬੁਰਾ ਹੀ ਹਾਲ ਆ।
ਸਿੰਮੀ, ਆਲਾ ਪਾਣੀ ਲਿਆ ਸਿੰਮੀ, ਫਿਰ ਮੈਂ ਚਾਹ ਬਣਾ ਲਿਆਵਾਂ।
ਚਾਹ ਤੇ ਮੰਮੀ ਨਹੀਂ ਪੀਣੀ, ਰਹਿਣ ਦੋ, ਗਰਮੀ ਬੜੀ, ਚਾਹ ਪੀਣ ਨੂੰ ਕਿੱਥੇ ਦਿਲ ਕਰਨ ਡਿਆ।
ਆਹੋ, ਇਹ ਤੇ ਹੈ, ਗਰਮੀ ਤੇ ਅੱਜ ਹੈ ਹੀ ਬੜੀ ਆ ਤੇ।
ਉਹ ਮਨਜੋਤ ਕਿੱਥੇ ਗਿਆ?
ਉਹਦੀ ਮੈਂ ਕੀ ਤੈਨੂੰ ਦੱਸਾਂ, ਇਹ ਮੁੰਡੇ ਨੇ ਤੇ ਬੜਾ ਹੀ ਦੁਖੀ ਕੀਤਾ ਤਾ ਮੈਨੂੰ। ਕੋਈ ਗੱਲ ਮੇਰੀ ਸੁਣਦਾ ਗਿਣਦਾ ਨਹੀਂ ਆ।
ਕਿਉਂ, ਕੀ ਹੋਇਆ?
ਹੋਣਾ ਕੀ ਆ, ਬਾਰਾਂ ਵਜੇ ਤੇ ਸੁੱਤਾ ਉੱਠਦਾ ਆ। ਕਹਿ ਕਹਿ ਕੇ ਇਹਨੂੰ ਹਾਰ ਹੋ ਜਾਣੀ ਵੀ ਉੱਠ ਜਾ ਵੀ ਉੱਠ ਜਾ, ਪਰ ਨਾ ਉਹ ਤੇ ਸੁਣਦਾ ਹੀ ਨਹੀਂ ਤੇ ਬਾਰਾਂ ਵਜੇ ਸੁੱਤਾ ਉੱਠ ਕੇ ਤੇ ਤੁਰ ਪੈਂਦਾ ਕੁੱਤੇ ਗਰਦੌਰੀ ਕਰਨ। ਮੁੜ ਕੇ ਆ ਜਾਂਦਾ, ਮੰਮੀ ਰੋਟੀ ਦੇ ਦੇ, ਰੋਟੀ ਦੇ ਦੇ। ਕੀ ਕਰਾਂ, ਨਾ ਕੋਈ ਇਹਨੂੰ ਕੰਮ ਦਾ ਨਾ ਕਾਰ ਦਾ, ਫਿਰਦਾ ਹੀ ਰਹਿੰਦਾ ਸਾਰਾ ਦਿਨ।
ਚੱਲ ਮੰਮੀ, ਕੋਈ ਨਹੀਂ, ਆਪੇ ਕਰ ਲੇਗਾ ਕੰਮ। ਵੈਸੇ ਇੱਕ ਗੱਲ ਕਵਾਂ, ਕਸੂਰ ਉਹਦਾ ਮਨਜੋਤ ਦਾ ਵੀ ਨਹੀਂ ਹੈਗਾ।
ਹੋਰ ਕਿਹਦਾ ਕਸੂਰ ਆ?
ਤੁਸੀਂ ਆਪ ਹੀ ਇੰਨੀ ਬੰਦਸ਼ ਲਾ ਕੇ ਰੱਖਦੇ ਹੋ।
ਮੈਂ ਤੇ ਬੰਦਿਸ਼ ਕੋਈ ਲਾਈ ਨਹੀਂ ਕਦੀ, ਮੈਂ ਕਾਹਦੀ ਬੰਦਿਸ਼ ਲਾਉਣੀ ਆ ਉਹਨੂੰ?
ਪਤਾ ਹੀ ਹੈ ਮੈਨੂੰ, ਮੇਰਾ ਵੀ ਹੁਣ ਹੀ ਵਿਆਹ ਹੋਇਆ ਹੈ। ਜਦੋਂ ਇੰਨੀ ਨਿਆਣੇ ਤੇ ਸਖਤਾਈ ਕਰਕੇ ਰੱਖਣੀ ਤੇ ਨਿਆਣੇ ਨੇ ਤੇ ਮੰਮੀ ਫਿਰ ਆਪੇ ਵਿਗੜਨਾ।
ਨਹੀਂ ਬੱਸ ਕਰ, ਬੱਸ ਕਰ, ਰਹਿਣ ਦੇ ਤੂੰ ਚੰਗਾ। ਵਿਆਹ ਤੇ ਤੇਰਾ ਹੋਣ ਹੀ ਹੋਇਆ ਆ ਨਾ, ਤੂੰ ਕਿਹੜੀ ਘੱਟ ਹੁੰਨੀ ਸੀ? ਤੂੰ ਵੀ ਮੇਰੀ ਸੁਣਦੀ ਗਿਣਦੀ ਨਹੀਂ ਹੁੰਦੀ। ਉਦਾਂ ਦਾ ਉਹ ਮੁੰਡਾ ਵੇਖ ਵੇਖ ਕੇ ਹੋ ਗਿਆ ਜਿੱਦਣ, ਉਦੋਂ ਘੱਟ ਹੀ ਤੇ ਹੁਣ ਉਹ ਜ਼ਿਆਦਾ ਹੀ ਹੋ ਗਿਆ ਆ।
ਲੈ ਦੱਸ, ਹੁਣ ਤੁਸੀਂ ਮੇਰਾ ਕਸੂਰ ਕੱਢਤਾ ਸਾਰਾ।
ਨਹੀਂ ਤੇ ਕਸੂਰ ਕੱਢਾਂ ਨਾ, ਹੋਰ ਕਿਹਦਾ ਕਸੂਰ ਕੱਢਾਂ? ਨਿਆਣੇ ਨੇ ਤੇ ਉਦਾਂ ਹੀ ਕਰਨਾ ਜੋ ਵੱਡੇ ਕਰਦੇ ਆ। ਉਹ ਤੇਰੇ ਵੱਲ ਵੇਖਦਾ ਰਿਹਾ ਸੀ। ਜਿੱਦਾਂ ਤੂੰ ਮੈਨੂੰ ਠੋਕ ਕੇ ਜਵਾਬ ਦਿੰਦੀ ਸੀ ਨਾ, ਉਦਾਂ ਹੀ ਉਹ ਮੁੰਡਾ ਦਿੰਦਾ ਆ। ਤੂੰ ਸਮਝਾਉਣਾ ਉਹਨੂੰ ਕੀ ਸੀ, ਤੂੰ ਤੇ ਉਹਨੂੰ ਸਗੋਂ ਹੱਲਾਸ਼ੇਰੀ ਦਿੰਦੀ ਸੀ ਤੇ ਹੁਣ ਉਹ ਬਹੁਤਾ ਹੀ ਲੱਥ ਹੋ ਗਿਆ ਆ। ਨਾਲੇ ਤੂੰ ਦੱਸ ਵੀ ਤੂੰ ਕਿੱਦਾਂ ਆਈ ਆ? ਰਹਿਣਾ ਆ ਹੁਣ ਕਿ ਚੱਲ ਜਾਣਾ?
ਮੰਮੀ, ਮੈਂ ਤੇ ਫਿਰ ਆਉਣਾ ਹੀ, ਸੱਸ ਨਾਲ ਨਾ ਸਵੇਰੇ ਬਹਿਸ ਹੋ ਗਈ ਸੀ। ਤੁਹਾਨੂੰ ਪਤਾ ਫਿਰ ਉਹ ਵੀ ਵੱਧ ਘੱਟ ਗੱਲਾਂ ਉਹਨੇ ਵੀ ਕੀਤੀਆਂ ਤੇ ਫਿਰ ਅੱਗੋਂ ਮੈਂ ਵੀ ਕੀਤੀਆਂ। ਫਿਰ ਇੰਨਾ ਕਲੇਸ਼, ਮਨ ਇੰਨਾ ਦੁਖੀ ਹੋਇਆ, ਮੈਂ ਕਿਹਾ ਚੱਲ ਹੁਣ ਮੈਂ ਹਫ਼ਤਾ ਕੁ ਰਹਿ ਕੇ ਹੀ ਆਉਣੀ ਆ।
ਨਾ ਟਲੀ ਨਹੀਂ ਤੂੰ, ਉਹਨੂੰ ਵੀ ਜਵਾਬ ਦਿੱਤੇ ਹੋਣੇ ਤੂੰ ਠੋਕ ਠੋਕ ਕੇ।
ਲੈ ਜਵਾਬ ਦੱਸ ਮੈਂ ਕੀ ਦੇਣੇ ਆ? ਹੁਣ ਜੇ ਅਗਲੀ ਕੋਈ ਗੱਲ ਕਰੇਗੀ ਤੇ ਉੱਥੇ ਤੇ ਮਾੜਾ ਮੋਟਾ ਬੋਲਣਾ ਹੀ ਆ। ਹੁਣ ਚੁੱਪ ਕਰਕੇ ਮੈਂ ਸੁਣੀ ਥੋੜੀ ਜਾਣੀਆਂ ਨੇ। ਤੁਹਾਨੂੰ ਕੀ ਪਤਾ ਕਿੰਨਾ ਮਾੜਾ ਚੰਗਾ ਬੋਲਦੀ ਹੈ। ਕੋਈ ਗੱਲ ਨਹੀਂ, ਹੁਣ ਆਪੇ ਜਦੋਂ ਸਾਰੇ ਕੰਮ ਕਰਨੇ ਪਏ ਨਾ ਘਰ ਦੇ, ਤੇ ਆਪੇ ਪਤਾ ਲੱਗ ਜਾਣਾ ਕਿ ਕਿੱਦਾਂ ਨੋਵਾਂ ਨਾਲ ਲੜੀਦਾ। ਲੜਨ ਲੱਗਾ ਤੇ ਕਿਤੇ ਵੇਂਦੀ ਸੁਣਦੀ ਨਹੀਂ ਹੈਗੀ ਕੁਛ ਵੀ, ਜਦੋਂ ਨਹੀਂ ਉਦੋਂ ਸ਼ੁਰੂ ਹੋ ਜਾਂਦੀ ਹੈ।
ਨਹੀਂ ਵੱਡੇ ਤੇ ਬੋਲਦੇ ਹੀ ਹੁੰਦੇ ਆ, ਤੁਸੀਂ ਕੁਛ ਸੋਚ ਲਿਆ ਕਰੋ, ਤਾਂ ਅਸੀਂ ਨਾ ਕੋਈ ਜਵਾਬ ਦਈਏ। ਤੇਰਾ ਤੇ ਇੱਥੇ ਵੀ ਇਹੋ ਹਾਲ ਸੀ ਤੇ ਉੱਥੇ ਵੀ ਇਹੋ ਹਾਲ ਆ।
ਤੂੰ ਤਾਂ ਮੰਮੀ ਮੇਰੇ 'ਚ ਕਸੂਰ ਕੱਢਿਆ ਕਰ।
ਤੇ ਮੈਂ ਕਸੂਰ ਕੱਢਣਾ ਨਹੀਂ ਤੁਹਾਡੇ 'ਚ, ਜਦੋਂ ਮੈਨੂੰ ਤੇ ਪਤਾ ਆ ਵੀ ਮੇਰੇ ਨਾਲ ਹੋਈਆਂ ਬੀਤੀਆਂ ਆ, ਮੈਂ ਤੇ ਕਹਿਣਾ ਹੀ ਆ, ਤੁਸੀਂ ਨਾ ਸੁਧਰਿਓ ਚੰਗਾ।
ਤੇ ਚੱਲ ਕੋਈ ਨਹੀਂ, ਹਜੇ ਆ ਕੇ ਹੀ ਬੈਠੀ ਆ ਤੇ ਇੱਧਰ ਤੂੰ ਵੀ ਆਹੀ ਮੱਥਾ ਲਾ ਕੇ ਬਹਿ ਗਈ ਮੇਰੇ ਨਾਲ।
ਆਹ।
ਅੱਗੇ ਮੈਂ ਉੱਥੋਂ ਇੰਨੀ ਦੁਖੀ ਆਈ ਆ ਤੇ ਆ ਕੇ ਮੰਮੀ ਨੂੰ ਦੱਸਿਆ ਤੇ ਮੰਮੀ ਦਾ ਵੇਖ ਲੈ ਹਾਲ, ਉਲਟਾ ਮੇਰਾ ਹੀ ਕਸੂਰ ਕੱਢੀ ਜਾਣ ਡਈ ਹੈ।
ਮੰਮੀ, ਕਿੰਨਾ ਟਾਈਮ ਹੋ ਗਿਆ ਦਸ ਤੋਂ ਉੱਤੇ ਤੇ ਮਨਜੋਤ ਹਜੇ ਤੱਕ ਆਇਆ ਹੀ ਨਹੀਂ ਹੈਗਾ।
ਹੁਣ ਵੇਖ ਲਿਆ ਨਾ ਅੱਖੀ, ਤੂੰ ਤੇ ਆਨੀ ਸੀ ਖਣੀ ਮੰਮੀ ਝੂਠ ਹੀ ਬੋਲਦੀ ਆ। ਮੈਂ ਐਵੇਂ ਨਹੀਂ ਕਲਪਦੀ, ਸੱਚੀ ਕਲਪਦੀ ਸੀ।
ਆਹੋ, ਇੱਕ ਵਾਰੀ ਚੱਲ ਗੇੜਾ ਤੇ ਮਾਰਨਾ ਚਾਹੀਦਾ। ਮੈਂ ਵੀ ਕਦੋਂ ਦੀ ਆਈ ਆ ਕਿਤੇ ਦੁਪਹਿਰਾਂ ਦੀ, ਉਹਨੇ ਕਿਤੇ ਇੱਕ ਫੇਰਾ ਵੀ ਨਹੀਂ ਘਰ ਮਾਰਿਆ ਵੀ ਚੱਲ ਮੰਮੀ ਵੱਲ ਫੇਰਾ ਹੀ ਮਾਰ ਕੇ ਆਵਾਂ।
ਅੱਗੇ ਤੇ ਅੜੀਏ ਆ ਜਾਂਦਾ ਹੁੰਦਾ ਸੀ ਅੱਠ ਵਜੇ, ਹੱਦ ਨੌ ਵਜੇ ਘਰ ਉਹਨੇ ਆ ਜਾਣਾ। ਅੱਜ ਤੇ ਦਸ ਵੱਜ ਗਏ ਆ, ਅਜੇ ਤੱਕ ਨਹੀਂ ਕਿਤੇ ਆਇਆ। ਮੈਨੂੰ ਤੇ ਆਪ ਬੜੀ ਟੈਨਸ਼ਨ ਹੋਣ ਡਈ ਆ। ਦੁਪਹਿਰੇ ਵੀ ਰੋਟੀ ਨਹੀਂ ਇਹਨੇ ਖਾਧੀ, ਪਾਉਂਦੀ ਪਾਉਂਦੀ ਰੋਟੀ ਰਹਿ ਗਈ ਆ। ਆਂਦਾ ਸੀ ਮੈਂ ਚੱਲਿਆ ਚੱਲਿਆ ਚੱਲਿਆ, ਮੈਨੂੰ ਕੰਮ ਆ ਗਿਆ। ਮੈਂ ਕਿਹਾ ਸੀ ਜਾ ਦੌੜ ਕੇ ਮੈਨੂੰ ਸਬਜ਼ੀ ਲਿਆ ਦੇ, ਉੱਥੇ ਨਹੀਂ ਸੀ ਗਿਆ ਮੁੰਡਾ ਤੇ ਕੰਮ ਆਂਦਾ ਮੈਨੂੰ ਕੋਈ ਪੈ ਗਿਆ, ਮੈਂ ਚੱਲਿਆ ਚੱਲਿਆ ਚੱਲਿਆ।
ਚੱਲ ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ, ਆਪੇ ਕਹਿੰਦੇ ਆ ਹੀ ਜਾਂਦਾ, ਆ ਹੀ ਜਾਣਾ ਫਿਰ ਉਹਨੇ, ਉਹ ਕਿਹੜਾ ਨਿਆਣਾ ਈ।
ਫਿਕਰ ਤੇ ਹੁੰਦੀ ਆ, ਅੱਜ ਕੱਲ੍ਹ ਤੈਨੂੰ ਪਤਾ ਜ਼ਮਾਨਾ ਨਹੀਂ ਆ ਸਹੀ।
ਆਹੋ, ਇਹ ਤੇ ਹੈ। ਹਨੇਰੇ ਚ ਤੇ ਇਸ ਵੇਲੇ ਤੱਕ ਵੇਖਾਂ ਕੋਈ ਫਿਰਦਾ ਹੀ ਹੋਏ, ਪਤਾ ਨਹੀਂ ਕਿੱਥੇ ਫਿਰੀ ਜਾਂਦਾ ਈ। ਫੋਨ ਲਾਉਣਾ ਸੀ ਨਾ ਤੁਸੀਂ।
ਮੈਂ ਤਾਂ ਲਾਇਆ ਆ, ਤਿੰਨ ਚਾਰ ਵਾਰੀ ਫੋਨ ਲਾ ਕੇ ਆਈ ਆ, ਫੋਨ ਵੀ ਨੀ ਨਾ ਲੱਗਣ ਡਿਆ। ਫਿਕਰ ਤੇ ਇਹ ਗੱਲ ਦੀ ਹੋਣ ਡਈ ਮੈਨੂੰ।
ਮੈਂ ਵੇਖਾਂ ਭਲਾ ਲਾ ਕੇ।
ਲਾ ਹਾਂ ਭਲਾ।
ਫੋਨ ਤੇ ਮੰਮੀ ਉਹਦਾ ਬੰਦ ਆਉਣ ਡਿਆ ਈ।
ਆਹੋ, ਮੈਂ ਵੀ ਲਾਇਆ ਸੀ ਫੋਨ ਤੇ ਬੰਦ ਹੀ ਆਉਣ ਡਿਆ ਆ।
ਚੱਲ ਪਰੇਸ਼ਾਨ ਨਾ ਹੋਵੋ ਤੁਸੀਂ, ਬਣਾ ਲਈ ਸਬਜ਼ੀ ਸੁਬਜ਼ੀ ਰੋਟੀ?
ਆਹੋ, ਦਾਲ ਬਣਾ ਆਈ, ਆਟਾ ਗੁੰਨ ਕੇ ਵੀ ਰੱਖ ਆਈ ਆ। ਮੈਂ ਕਿਹਾ ਚੱਲ ਆਉਂਦਾ ਆ ਤੇ ਫੇਰ ਹੀ ਰੋਟੀ ਲਾਉਣੀ ਆ, ਗਰਮ ਗਰਮ ਖਾ ਲਓਗੇ।
ਚੱਲ ਕੋਈ ਨਹੀਂ, ਆਪਾਂ ਤੇ ਖਾਈਏ ਉਨੀ ਚਿਰ ਰੋਟੀ, ਆਪੇ ਆ ਜਾਂਦਾ ਵਾ।
ਨਹੀਂ ਨਹੀਂ, ਆ ਲੈਣ ਦੇ, ਮੈਂ ਨਹੀਂ ਏਦਾਂ ਕਦੀ ਰੋਟੀ ਖਾਧੀ। ਉਹਦੇ ਆਉਣ ਤੇ ਹੀ ਮੈਂ ਰੋਟੀ ਲਾਉਣੀ ਹੁੰਨੀ ਆ। ਮੇਰਾ ਤੇ ਦਿਲ ਹੀ ਨਹੀਂ ਕਰਦਾ ਏਦਾਂ ਰੋਟੀ ਖਾਣ ਨੂੰ।
ਚੱਲ ਕੋਈ ਨਹੀਂ, ਤੁਸੀਂ ਪਰੇਸ਼ਾਨ ਨਾ ਹੋ, ਆਪੇ ਆ ਜਾਂਦਾ ਵਾ। ਨਾਲੇ ਸਾਨੂੰ ਕਿਹੜੀ ਹਜੇ ਕਿਤੇ ਇੰਨੀ ਭੁੱਖ ਲੱਗੀ ਐ, ਉਹਨੂੰ ਉਡੀਕ ਲੈਂਦੇ ਮਨਜੋਤ ਨੂੰ। ਮੈਂ ਤੇ ਆਪ ਸਗੋਂ ਉਹਨੂੰ ਮਿਲਣਾ ਹੀ ਆ, ਕਦੋਂ ਦੀ ਆਈ ਤੇ ਕਿਤੇ ਮਿਲਿਆ ਵੀ ਨਹੀਂ। ਵੀ ਤੂੰ ਇੱਕ ਵਾਰੀ ਤੇ ਘਰ ਆ ਵੀ ਤੇਰਾ ਫਰਜ਼ ਨਹੀਂ ਬਣਦਾ ਵੀ ਜਾ ਕੇ ਮਾਂ ਨੂੰ ਵੇਖ ਕੇ ਆਵਾਂ ਵੀ ਮੰਮੀ ਕੀ ਕਰਨ ਡਈ ਕੀ ਨਹੀਂ।
ਕਿਤੇ ਅੱਧੀ ਰਾਤ ਹੋ ਗਈ ਆ, ਹੁਣ ਬੰਦਾ ਦੱਸ ਕਿੱਥੇ ਵੇਖਣ ਜਾਵੇ ਇਹਨੂੰ।
ਕਿਸੇ ਉਹਦੇ ਯਾਰ ਦੋਸਤ ਨੂੰ ਫੋਨ ਕਰਕੇ ਵੇਖ ਲੈਣਾ ਸੀ ਜਿਹਦੇ ਨਾਲ ਗਿਆ ਗੁਆ ਹੁੰਦਾ।
ਆਇਆ ਜਿਹਦਾ ਨੰਬਰ ਮੇਰੇ ਕੋਲ ਹੈਗਾ ਸੀ, ਉਹਦਾ ਵੀ ਨੰਬਰ ਬੰਦ ਆਉਣ ਡਿਆ ਨਾ, ਲਾਇਆ ਆ ਮੈਂ।
ਚੱਲ ਕੋਈ ਨਹੀਂ ਮੰਮੀ, ਟੈਨਸ਼ਨ ਨਾ ਲੈ, ਆਪੇ ਆ ਜਾਂਦਾ ਵਾ।
ਹਾਏ, ਟੈਨਸ਼ਨ ਤੇ ਹੁੰਦੀ ਆ।
ਚੱਲ ਟੈਨਸ਼ਨ ਕਰਨ ਨਾਲ ਕੀ ਆ, ਆਉਣਾ ਤੇ ਉਹਨੇ ਹੁਣ ਆਪਣੇ ਟਾਈਮ ਨਾਲ ਹੀ ਆ।
ਆ ਤੇ ਉਹਦਾ ਘਰ ਜਾਂਦਾ ਆ, ਇਹ ਨੀ ਵੀ ਰਾਤ ਨਹੀਂ ਕਿਤੇ ਉਹ ਰਿਹਾ ਕਦੀ, ਘਰ ਹੀ ਆਉਣਾ ਹੁੰਦਾ ਉਹਨੇ।
ਚੱਲ ਖਿਆਲ ਨਾਲ ਉਤਰੀ, ਹੌਲੀ ਜੀ ਨਾ। ਉਹ ਵੇਖੀ ਵੇਖੀ ਵੇਖੀ, ਚੱਲ ਜਾ ਜਾ ਜਾ। ਇੱਥੇ ਖਲੋ, ਮੈਨੂੰ ਲਾ ਲੈਂਦੇ ਸਕੂਟਰੀ। ਰੁਕ ਜਾ, ਰੁਕ ਜਾ ਇੱਥੇ ਹੀ। ਚੱਲ ਤੇਰੀ ਮਾਂ ਨੂੰ ਦੱਸਦਾ ਤੇਰੀਆਂ ਕਰਤੂਤਾਂ ਨਾਲੇ। ਉਹ ਵਿਚਾਰੀਆਂ ਬੁਰਾ ਹਾਲ ਹੋਇਆ ਹੋਣਾ ਉਹਨਾਂ ਦਾ। ਹੌਲੀ ਹੌਲੀ ਹੌਲੀ।
ਭਾਜੀ ਤੁਸੀਂ ਇਹ ਕਿੱਥੋਂ ਆਇਆ?
ਹਾਂਜੀ, ਤੁਸੀਂ ਵੇਖ ਹੀ ਲਓ, ਵੇਖ ਹੀ ਲਈ ਇਹਦੀ ਹਾਲਤ ਤੁਸੀਂ। ਬਾਕੀ ਤੁਹਾਨੂੰ ਦੱਸ,
ਇਹ ਸੱਟਾਂ ਕਿੱਥੋਂ ਲਵਾਇਆ ਆ?
ਚਲੋ ਅੰਦਰ, ਤੁਸੀਂ ਅੰਦਰ ਜਾ ਕੇ ਦੱਸਦਾ ਮੈਂ ਤੁਹਾਨੂੰ। ਚੱਲ ਬਹਿ ਜਾ, ਵੇਖ ਕੇ ਬਹੀਂ ਆਰਾਮ ਨਾਲ। ਚੁੱਕਾ ਰਾਤ ਜ਼ਿਆਦਾ ਦਰਦ ਨਹੀਂ ਹੁਣ?
ਭਾਜੀ ਇਹ ਕਿੱਥੇ ਮਿਲਿਆ ਸੀ ਤੁਹਾਨੂੰ?
ਇਹ ਵੀ ਦੱਸਦਾ ਭੈਣ ਜੀ, ਇਹਨਾਂ ਬੜਾ ਦੁਖੀ ਕੀਤਾ। ਇਹ ਤੁਹਾਡੇ ਮੁੰਡੇ ਦਾ ਤੇ ਸਾਡੇ ਮੁੰਡੇ ਦਾ ਇੱਕੋ ਹੀ ਹਾਲ ਆ। ਇਹ ਤੇ ਰਾਤੀ ਡਿੱਗੇ ਸੀ, ਰਾਤ ਗਿਆਰਾਂ ਵਜੇ ਮੈਨੂੰ ਫੋਨ ਕੀਤਾ ਕਿਸੇ ਨੇ, ਤੇ ਇਹਦੇ ਤੇ ਜੇ ਘੱਟ ਸੱਟਾਂ ਲੱਗੀਆਂ ਤੇ ਸਾਡੇ ਵਾਲੇ ਦੇ ਤੇ ਜ਼ਿਆਦਾ ਹੀ ਲੱਗੀਆਂ ਵਾ। ਤੇ ਰਾਤੀ ਤਾਂ ਹੀ ਮੈਂ ਆਪਣੇ ਕੋਲ ਪਾ ਲਿਆ ਤੇ ਉੱਥੇ ਕੱਪੜੇ ਕੁੱਪੜੇ ਵੀ ਦੇ ਸਾਰੇ ਫਟ ਗਏ ਸੀ, ਤੇ ਮੈਂ ਹੁਣ ਛੱਡਣ ਆਇਆ। ਤੇ ਹੁਣ ਇਹਨੂੰ ਜ਼ਿਆਦਾ ਥੋੜ੍ਹਾ ਫਿਰਨ ਤੁਰਨ ਨਾ ਦਿਓ ਤੇ ਹਲਦੀ ਵਾਲਾ ਦੁੱਧ ਦਿਓ।
ਠੀਕ ਆ।
ਡਾਕਟਰ ਨੇ ਦੱਸਿਆ, ਬਾਕੀ ਦਵਾਈ ਦਿੱਤੀ ਆ, ਜੇ ਦਰਦ ਦੁਰਦ ਹੁੰਦੀ ਆ ਤੇ ਦਵਾਈ ਦੇਈ ਜਾਇਓ। ਤੇ ਅੱਗੇ ਤੋਂ ਇਹਨਾਂ ਦਾ ਖਿਆਲ ਰੱਖੋ, ਇਹਨਾਂ ਨੂੰ ਦ- ਬਾਹਰ ਕਿਉਂ ਨਿਕਲ ਦਿੰਦੇ ਆ।
ਭਾਜੀ ਭਾਜੀ ਖਿਆਲ ਤੇ ਰੱਖਣੀ ਆ। ਇਹ ਆਂਦਾ ਸੀ ਬਸ ਮੈਂ ਆਇਆ ਆਇਆ ਆਇਆ, ਤੇ ਮੈਂ ਤੇ ਕੱਲ ਕੁੜੀ ਵੀ ਆਈ ਤੇ ਢੀਕਦੀ ਰਹੀ ਰਾਤ ਅਸੀਂ ਬਾਰਾਂ ਵਜੇ ਤੱਕ ਮਾਵਾਂ ਧੀਆਂ ਪਰੇਸ਼ਾਨੀ 'ਚ ਹੀ ਰਹੀਆਂ, ਨਾ ਇਹਦਾ ਫੋਨ ਹੀ ਲੱਗਦਾ ਸੀ ਕਿਤੇ।
ਤਾਂ ਹੀ ਤਾਂ ਰਾਤ ਨੂੰ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਫਿਕਰ ਕਰਕੇ ਮਰਨਾ, ਵਿਚਾਰੀਆਂ ਦੋਵੇਂ ਇੱਕੋ ਜਿਹੀਆਂ ਹੈਗੀਆਂ।
ਮੁੰਡਿਆ ਵੇਖਿਆ ਆਪਣੀਆਂ ਮਰਜ਼ੀਆਂ ਦੇ ਨਤੀਜੇ?
ਹਾਂ
ਨਹੀਂ ਹੁਣ ਚੰਗਾ ਰਹਿ ਗਿਆ ਆ, ਲਵਾ ਕੇ ਬਹਿ ਗਿਆ ਨਾ ਹੁਣ ਮੰਜੇ ਤੇ ਸੱਟਾਂ। ਵੇਖਿਆ ਆਪਣੀਆਂ ਮਰਜ਼ੀਆਂ ਦੇ ਨਤੀਜੇ ਆ ਹੁੰਦੇ ਆ।
ਮਾਤਾ, ਤੈਨੂੰ ਇਹ ਨਹੀਂ ਲੱਭਣ ਦਿਆ ਕਿ ਇੰਨੀ ਟੈਨਸ਼ਨ ਪਈ ਹੈ ਤੇ ਤੂੰ ਤਾਂ ਹੋਰ ਬੋਲੀ ਜਾਣੀ। ਜਾ ਆਪਣਾ ਕੰਮ ਕੁੰਮ ਕਰ ਜਾ ਕੇ। ਆਹੋ, ਮੈਨੂੰ ਇਹ ਨਹੀਂ ਪਤਾ ਲੱਗਣ ਦਿਆ ਕਿੰਨੀ ਸੱਟ ਲੱਗੀ ਹੈ ਤੇ ਇਹ ਬੋਲੀ ਜਾਂਦੀ ਹੈ।
ਮੰਮੀ, ਇਹ ਸਾਰਾ ਕੁਛ ਨਾ ਤੁਹਾਡੇ ਕਰਕੇ ਹੀ ਹੋਇਆ ਹੈ। ਜਦੋਂ ਕਿਤੇ ਬਾਹਰ ਜਾਂਦਾ ਤੁਸੀਂ ਝਾਟੀ ਤੇ ਰੋਕਣ ਟੋਕਣ ਲੱਗ ਜਾਂਦੇ ਹੋ।
ਮੇਰੇ ਕਰਕੇ ਕੀ ਹੋਇਆ? ਰੋਕਣਾ ਨਹੀਂ ਹੁੰਦਾ?
ਭੈਣ ਜੀ, ਆ ਤੁਹਾਡੇ ਦੋਵੇਂ ਨਿਆਣੇ ਕਿੱਦਾਂ ਤੁਹਾਡੇ ਅੱਗੇ ਬੋਲਣ ਦੇ ਆ?
ਭਾਜੀ, ਕੀ ਦੱਸਾਂ ਮੈਂ ਤੁਹਾਨੂੰ, ਇਹ ਦੋਵੇਂ ਇਦਾਂ ਦੇ ਦੋਵੇਂ ਭੈਣ ਭਰਾ। ਪਹਿਲੇ ਤੇ ਕੁੜੀ ਨਹੀਂ ਸੀ ਮੇਰੀ ਮੰਨਦੀ ਸੁਣਦੀ, ਇਹਨੂੰ ਵੀ ਉਹਨੇ ਸਿਰ ਤੇ ਚੜਾਤਾ ਤੇ ਮੁੰਡਾ ਵੀ ਨਹੀਂ ਹੁਣ ਸੁਣਦਾ ਮੇਰੀ। ਤਾਂ ਹੀ ਤੇ ਆਹ ਕੰਮ ਹੋਇਆ ਇਹਦੇ ਨਾਲ। ਜੇ ਸੁਣੇ ਤੇ ਆਹ ਤਾਂ ਨਾ ਕੰਮ ਹੁੰਦਾ, ਇੰਨਾ ਸੱਟਾਂ ਤਾਂ ਨਾ ਲੱਗਦੀਆਂ ਜੇ ਮਾਂ ਦਾ ਕਹਿਣਾ ਮੰਨੇ ਤੇ।
ਇਹਨਾਂ ਨੂੰ ਸਮਝਾਓ ਹੁਣ ਬਹਿ ਕੇ, ਮੈਂ ਵੀ ਸਮਝਾਉਣਾ।
ਭਾਜੀ, ਮੈਂ ਤਾਂ ਸਮਝਾ ਕੇ ਹਾਰ ਹੋ ਗਈ ਆ, ਤੁਸੀਂ ਸਮਝਾ ਕੇ ਵੇਖ ਲਓ ਜੇ ਤੁਹਾਡੀ ਮੰਨਦੇ ਆ। ਬਹਿ ਜਾਓ ਤੁਸੀਂ, ਮੈਂ ਤੁਹਾਡੇ ਲਈ ਪਾਣੀ ਲਿਆਵਾਂ।
ਬਹਿ ਜਾ ਬੇਟਾ ਤੂੰ ਤੂੰ ਵੀ ਗੱਲ ਸੁਣ ਲੈ ਮੇਰੀ ਧਿਆਨ ਨਾਲ। ਦੋਵੇਂ ਜਣੇ ਤੁਸੀਂ ਆਪਣੀ ਮਾਂ ਨੂੰ ਇੰਨਾ ਕਿਉਂ ਪਰੇਸ਼ਾਨ ਕਰਦੇ ਜੇ? ਉਹਨੇ ਪਤਾ ਤੁਹਾਨੂੰ ਕਿੱਦਾਂ ਪਾਲਿਆ? ਆਪ ਗਿੱਲੇ ਥਾਂ ਪੈਂਦੀ ਰਹੀ ਹੈ, ਤੁਹਾਨੂੰ ਸੁੱਕੇ ਥਾਂ ਪਾਉਂਦੀ ਰਹੀ ਹੈ। ਐਸੇ ਕਰਕੇ ਤੁਹਾਨੂੰ ਵੱਡਿਆਂ ਕੀਤਾ ਦੋਨਾਂ ਨੂੰ ਵੀ ਉਹਨੂੰ ਦੁਖੀ ਕਰੋ। ਹੁਣ ਤੁਸੀਂ ਉਹਦੇ ਬੁਢਾਪੇ ਦਾ ਸਹਾਰਾ ਬਣਨਾ ਤੇ ਤੁਸੀਂ ਸਗੋਂ ਘਰੋਂ ਉਹਨੂੰ ਦੁਖੀ ਕਰੀ ਜਾਂ- ਜਾਂਦੇ ਹੋ। ਅੱਗੇ ਤੋਂ ਸਮਝ ਲਿਓ ਹੁਣ ਤੁਸੀਂ, ਅੱਗੇ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਮਿਲਣੀ ਚਾਹੀਦੀ। ਵੇ ਪੁੱਤ, ਤੂੰ ਸਿਆਣਾ ਹੋਇਆ ਹੁਣ। ਜੇ ਤੇਰੀ ਮੰਮੀ ਟੋਕਦੀ ਸੀ ਤੇ ਤੇਰੇ ਭਲੇ ਵਾਸਤੇ ਹੀ ਟੋਕਦੀ ਸੀ, ਤੇ ਜੇ ਉਹਦੀ ਤੂੰ ਗੱਲ ਮੰਨੀ ਹੁੰਦੀ ਤੇ ਤੇਰੇ ਨਾਲ ਆਹ ਕੁਝ ਨਾ ਹੁੰਦਾ। ਹੁਣ ਉਲਟਾ ਸਿਆਪਾ ਪਾ ਲਿਆ ਨਾ ਆਪਣੇ ਗੱਲ ਵੀ ਤੇ ਆਪਣੀ ਮਾਂ ਦੇ ਵੀ। ਇੱਥੇ ਤੈਨੂੰ ਬੈੱਡ ਤੇ ਰੋਟੀਆਂ ਖਵਾਊਗੀ ਪਏ ਪਏ ਨੂੰ।
ਅੰਕਲ, ਸਮਝਾਇਆ ਤੈਨੂੰ ਬੜਾ ਹੀ, ਪਰ ਇਹ ਸਮਝਿਆ ਹੀ ਨਹੀਂ ਹੈਗਾ। ਪਰ ਹੁਣ ਸਾਨੂੰ ਨਾ ਤੁਹਾਡੀ ਸਾਰੀ ਗੱਲ ਸਮਝ ਲੱਗ ਗਈ ਆ। ਅੱਜ ਤੋਂ ਬਾਅਦ ਨਾ ਅਸੀਂ ਮਾਂ ਨੂੰ ਕਦੇ ਤੰਗ ਨਹੀਂ ਕਰਾਂਗੇ ਤੇ ਨਾਲੇ ਮੈਂ ਇਹਨੂੰ ਵੀ ਸਮਝਾਵਾਂਗੀ।
ਮਨਜੋਤ, ਤੂੰ ਸਮਝ ਗਿਆ ਨਾ ਹੁਣ? ਮੇਰੀ ਗੱਲ ਦੀ ਸਮਝ ਲੱਗੀ ਕਿ ਨਹੀਂ ਤੈਨੂੰ?
ਹਾਂਜੀ ਅੰਕਲ ਜੀ, ਅੱਗੇ ਅੱਗੇ ਤੋਂ ਬਾਅਦ ਨਹੀਂ ਇਹੋ ਜਿਹਾ ਕੰਮ ਹੁੰਦਾ ਕੋਈ।
ਚਲੋ ਠੀਕ ਆ, ਮੈਨੂੰ ਬਹੁਤ ਖੁਸ਼ੀ ਹੋਈ ਹੈ ਤੁਹਾਡੇ ਦੋਨੋਂ ਭੈਣ ਭਰਾਵਾਂ ਦੀ। ਤੁਸੀਂ ਆਪਣੀ ਗਲਤੀ ਨੂੰ ਮ- ਮਨਜ਼ੂਰ ਕੀਤਾ ਵਾ, ਅੱਗੇ ਤੋਂ ਇਹ ਗਲਤੀ ਨਹੀਂ ਕਰਨੀ।
ਨਹੀਂ ਨਹੀਂ ਅੰਕਲ ਜੀ।
ਚਲੋ ਠੀਕ ਆ ਅੰਕਲ ਜੀ, ਨਾਲੇ ਮੈਂ ਮੰਮੀ ਨੂੰ ਵੇਖ ਕੇ ਲਿਆਉਣੀ ਆ ਤੇ ਨਾਲੇ ਚਾਹ ਬਣਾ ਕੇ ਲਿਆਉਣੀ ਆ।
ਚੱਲ ਠੀਕ ਆ ਬੇਟਾ।